ਸਤਿ ਸ਼੍ਰੀ ਅਕਾਲ ਦੋਸਤੋ, ਕਿਵੇਂ ਹੋ ਜੀ ਸਾਰੇ? ਠੀਕ ਠਾਕ ਹੋ? ਸਭ ਤੋਂ ਪਹਿਲਾਂ ਤਾਂ ਅੱਜ ਤੁਹਾਨੂੰ ਸਾਰਿਆਂ ਨੂੰ ਰੱਖੜੀ ਦੇ ਤਿਉਹਾਰ ਦੀਆਂ ਵਧਾਈਆਂ। ਅਰਦਾਸ ਕਰਦਾ, ਇਹ ਦੁਆ ਕਰਦਾ ਪਰਮਾਤਮਾ ਅੱਗੇ ਕਿ ਦੁਨੀਆ ਭਰ ਦੇ ਭੈਣ ਭਰਾ ਆਪਸ ਦੇ ਵਿੱਚ ਹਮੇਸ਼ਾ ਪਿਆਰ ਦੇ ਨਾਲ ਰਹਿਣ, ਇੱਕ ਦੂਜੇ ਦੇ ਸੁੱਖ ਮੰਗਦੇ ਰਹਿਣ, ਇੱਕ ਦੂਜੇ ਦੀ ਹਮੇਸ਼ਾ ਹੈਲਪ ਕਰਨ ਤੇ ਕਦੇ ਵੀ ਕੋਈ ਕਿਸੇ ਤਰ੍ਹਾਂ ਦਾ ਲਾਲਚ ਆ ਜਿਹੜਾ, ਕਿਸੇ ਤਰ੍ਹਾਂ ਦਾ ਕੋਈ ਵੀ ਕਲੇਸ਼ ਇਸ ਰਿਸ਼ਤੇ ਨੂੰ ਖਤਮ ਨਾ ਕਰ ਸਕੇ। ਇਸੇ ਦੁਆ ਦੇ ਨਾਲ ਅੱਜ ਦੀ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ ਤੇ ਆਪਾਂ ਆਪਣੇ ਵਿਸ਼ੇ ਤੇ ਆਉਂਦੇ ਹਾਂ। ਅੱਜ ਵੀ ਦੋ ਜਿਹੜੀਆਂ ਗੱਲਾਂ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰਨੀ ਆ, ਦੋ ਚੀਜ਼ਾਂ ਬਾਰੇ ਵਿਚਾਰ ਚਰਚਾ ਜਿਹੜੀ ਅੱਜ ਦੀ ਹੋਊਗੀ। ਇਹ ਗੱਲਾਂ ਅਕਸਰ ਆਪਾਂ ਜਿਹੜੀਆਂ ਕਰਦੇ ਰਹਿੰਦੇ ਆ ਤੇ ਅੱਜ ਫੇਰ ਉਹਦੇ ਨਾਲ ਮਿਲਦਾ ਜੁਲਦਾ ਹੀ ਵਿਸ਼ਾ ਵਾ, ਪਰ ਥੋੜੇ ਵੱਖਰੇ ਅੰਦਾਜ਼ ਦੇ ਨਾਲ ਪੇਸ਼ ਕਰੂੰਗਾ। ਦੋ ਗੱਲਾਂ ਪੱਲੇ ਬੰਨ੍ਹ ਲਓ, ਤੁਹਾਨੂੰ ਜ਼ਿੰਦਗੀ 'ਚ ਚੰਗਾ ਮਹਿਸੂਸ ਹੋਊਗਾ ਜੇ ਤੁਹਾਨੂੰ ਲੱਗਦਾ ਕਿ ਮੇਰੀ ਜ਼ਿੰਦਗੀ ਆ ਜਿਹੜੀ ਬਹੁਤ ਬੋਝ ਨਾਲ ਲੱਦੀ ਪਈ ਆ। ਬਸ ਦੋ ਫੰਡੇ ਅਪਣਾ ਲਓ, ਮੈਂ ਕਹੂੰਗਾ। ਕਿਹੜੇ? ਇੱਕ ਤਾਂ ਜੋ ਬੀਤ ਗਿਆ ਉਹਦਾ ਪਛਤਾਵਾ ਕਰਨਾ ਬੰਦ ਕਰ ਦਿਓ। ਪਛਤਾਵਾ ਕਰਨ ਦਾ ਤਾਂ ਫਾਇਦਾ ਵਾ ਜੇ ਉਹ ਪਛਤਾਵਾ ਕਰਕੇ ਤੁਸੀਂ ਅੱਜ ਸੁਧਾਰ ਲਿਆ, ਆਉਣ ਵਾਲਾ ਕੱਲ੍ਹ ਸੁਧਾਰ ਲਿਆ, ਤਾਂ ਬਸ ਉੱਥੇ ਹੀ ਛੱਡ ਦਿਓ। ਜੋ ਬੀਤ ਗਿਆ ਸੋ ਬੀਤ ਗਿਆ, ਹਨਾ, ਕਹਿੰਦੇ ਹੁੰਦੇ ਆ। ਇੱਕ ਦੂਜੀ ਗੱਲ ਕਿਹੜੀ ਮੰਨਣੀ ਆ ਆਪਾਂ ਕਿ ਜਿਹੜੀ ਚਿੰਤਾ ਵਾ ਉਹ ਛੱਡ ਦਿਓ ਭਵਿੱਖ ਦੀ, ਕਿ ਭਵਿੱਖ ਦੇ ਵਿੱਚ ਮੇਰੇ ਨਾਲ ਕੀ ਹੋਣ ਵਾਲਾ ਵਾ, ਮੇਰੇ ਨਾਲ ਐ ਨਾ ਹੋ ਜੇ, ਮੇਰੇ ਬੱਚੇ ਨਾ ਰੁਲ ਜਾਣ, ਮੇਰੀ ਨੌਕਰੀ ਨਾ ਚਲ ਜੇ, ਮੇਰਾ ਵਪਾਰ ਨਾ ਡਾਊਨ ਆ ਜੇ। ਇਹ ਜਿਹੜੀ ਭਵਿੱਖ ਦੀ ਚਿੰਤਾ ਵਾ ਉਹ ਛੱਡ ਦਿਓ, ਉਹਨੇ ਵੀ ਤੁਹਾਨੂੰ ਕੁਝ ਨਹੀਂ ਦੇਣਾ। ਸੋ ਦੋ ਗੱਲਾਂ ਪੱਲੇ ਬੰਨਣੀਆਂ, ਬੀਤੇ ਦਾ ਪਛਤਾਵਾ ਤੇ ਆਉਣ ਵਾਲੇ ਕੱਲ੍ਹ ਦੀ ਚਿੰਤਾ। ਇਹਦੇ ਬਾਰੇ ਥੋੜ੍ਹੀ ਜਿਹੀ ਹੋਰ ਖੁੱਲ੍ਹ ਕੇ ਗੱਲ ਕਰਦੇ ਹਾਂ। ਦੇਖੋ, ਜਿਹੜਾ ਬੀਤੇ ਸਮੇਂ ਦਾ ਪਛਤਾਵਾ ਵਾ, ਜਿੱਦਾਂ ਮੈਂ ਤੁਹਾਨੂੰ ਪਹਿਲਾਂ ਦੱਸਤਾ ਕਿ ਪਛਤਾਵਾ ਕਰਨਾ ਮਾੜੀ ਗੱਲ ਨਹੀਂ। ਇਹਦਾ ਮਤਲਬ ਆ ਕਿ ਤੁਹਾਨੂੰ ਆਪਣੀ ਗਲਤੀ ਦਾ ਅਹਿਸਾਸ ਆ। ਤੁਹਾਡੇ ਤੋਂ ਜੇ ਬੀਤੇ ਸਮੇਂ 'ਚ ਕੋਈ ਗਲਤੀ ਹੋਈ ਆ, ਤੁਹਾਨੂੰ ਉਹ ਫੀਲ ਹੋ ਗਈ, ਉਹਦੇ ਵਿੱਚ ਜੇ ਸੁਧਾਰ ਕਰ ਲਿਆ ਪਛਤਾਵਾ ਕਰਕੇ, ਤਾਂ ਤੁਸੀਂ ਇੱਕ ਬਹੁਤ ਚੰਗੇ ਇਨਸਾਨ ਬਣ ਚੁੱਕੇ ਹੋ ਤੇ ਤੁਸੀਂ ਆਉਣ ਵਾਲੀ ਜਿਹੜੀ ਜ਼ਿੰਦਗੀ ਆ ਬਹੁਤ ਚੰਗੀ ਬਤੀਤ ਕਰੋਗੇ। ਇੱਕ ਚੀਜ਼ ਹੁੰਦੀ ਆ ਕਿ ਪਛਤਾਵਾ ਕਰੀ ਜਾਣਾ, ਉਹਨੂੰ ਲੈ ਲੈ ਕੇ ਅੱਜ ਵੀ ਆਪਣਾ ਖਰਾਬ ਕਰਨਾ, ਵੀ ਉਹ ਜੋ ਇੱਕ ਟਾਈਮ ਸੀਗਾ ਨਾ ਬੀਤੇ ਸਮੇਂ ਦੇ ਵਿੱਚ, ਵੀ ਉਹ ਮੇਰੀ ਸਾਰੀ ਜ਼ਿੰਦਗੀ ਲੈ ਕੇ ਬਹਿ ਗਿਆ, ਵੀ ਉਹਨੇ ਮੈਨੂੰ ਕਦੇ ਜਿਉਣ ਨਹੀਂ ਦੇਣਾ। ਇੱਦਾਂ ਨਹੀਂ ਹੁੰਦਾ ਕਦੇ ਵੀ। ਤੁਹਾਨੂੰ ਜੇ ਲੱਗਦਾ ਕਿ ਤੁਹਾਡਾ ਪਾਸਟ ਬਹੁਤ ਮਾੜਾ, ਤੇ ਤੁਹਾਡੇ ਤੋਂ ਵੀ ਬਹੁਤ ਮਾੜੇ ਪਾਸਟ ਵਾਲੇ ਬੰਦੇ ਤੁਹਾਨੂੰ ਆਪਣੇ ਆਸ-ਪਾਸ ਹੀ ਮਿਲ ਜਾਣਗੇ। ਤੁਹਾਨੂੰ YouTube ਤੇ ਸਟੋਰੀਆਂ ਸੁਣਨ ਦੀ ਵੀ ਲੋੜ ਨਹੀਂ ਪੈਣੀ, ਕਿਸੇ ਦੀ ਕਹਾਣੀ ਸੁਣਨ ਦੀ ਲੋੜ ਨਹੀਂ ਪੈਣੀ, ਤੁਹਾਨੂੰ ਆਸ-ਪਾਸ ਲੱਭ ਜਾਣਗੇ ਇਹੋ ਜਿਹੇ ਲੋਕ। ਇਸ ਗੱਲ ਦੀ ਇੱਕ ਛੋਟੀ ਜਿਹੀ ਤੁਹਾਨੂੰ ਉਦਾਹਰਨ ਦਵਾਂ ਕੱਲ੍ਹ ਦੀ। ਕੱਲ੍ਹ ਸੰਡੇ ਸੀਗਾ ਜੀ ਤੇ ਸਵੇਰੇ ਕਈ ਵਾਰੀ ਮਨ ਹੁੰਦਾ ਵੀ ਥੋੜ੍ਹਾ ਜਿਹਾ ਰਿਲੈਕਸ ਉੱਠੀਏ, ਤੇ ਉੱਠ ਕੇ ਅੱਗੇ ਮੈਂ ਕਦੇ ਚਾਹ ਵੈਸੇ ਪੀਂਦਾ ਨਹੀਂ, ਤੇ ਸੰਡੇ ਨੂੰ ਕਈ ਵਾਰੀ ਮਨ ਕਰਦਾ ਸਵੇਰੇ ਚਾਹ ਪੀ ਲੈਂਦੇ ਹਾਂ।
ਚਾਹ ਪੀਣ ਦੇ ਲਈ ਮੈਂ ਬੈੱਡ 'ਤੇ ਬੈਠਾ। ਬੈੱਡ 'ਤੇ ਜਿੱਦਾਂ ਹੀ ਮੈਂ ਚਾਹ ਰੱਖ ਕੇ ਬਹਿਣ ਲੱਗਿਆ ਤੇ ਚਾਹ 'ਤੇ ਮੇਰਾ ਹੱਥ ਵੱਜ ਗਿਆ, ਚਾਹ ਡੁੱਲ ਗਈ ਸਾਰੀ। ਬਹੁਤ ਸ਼ੌਂਕ ਦੇ ਨਾਲ ਚਾਹ ਬਣਵਾਈ ਕਿ ਮੈਂ ਅੱਜ ਸੰਡੇ ਇੰਜੋਏ ਕਰੂੰਗਾ, ਉਹ ਚਾਹ ਡੁੱਲ ਗਈ ਜੀ। ਮੈਨੂੰ ਬੜਾ ਦੁੱਖ ਹੋਇਆ। ਇੱਕ ਤਾਂ ਚਾਦਰ ਖਰਾਬ ਹੋ ਗਈ, ਸਾਰਾ ਕੰਮ ਅਪਸੈਟ ਜਿਹਾ ਹੋ ਗਿਆ ਹੈ ਨਾ, ਵੀ ਸਵੇਰੇ ਸਵੇਰੇ ਆਹ ਕੀ ਹੋ ਗਿਆ। ਮੈਨੂੰ ਬੜਾ ਅੰਦਰੋਂ ਫੀਲ ਹੋਈ ਜਾਵੇ ਵੀ ਯਾਰ ਕਿਉਂ ਹੋਇਆ ਇੱਦਾਂ, ਅਤੇ ਵੀ ਚੰਗਾ ਭਲਾ ਮੈਂ ਚਾਹ ਟੇਬਲ 'ਤੇ ਰੱਖ ਲੈਂਦਾ, ਐਂ ਕਰ ਲੈਂਦਾ, ਸੋਚੀ ਜਾਵਾਂ ਵੀ ਜੇ ਐਂ ਕਰ ਲੈਂਦਾ ਸ਼ਾਇਦ ਚਾਹ ਨਾ ਡੁੱਲਦੀ। ਫਿਰ ਮੈਂ ਸੋਚਿਆ ਯਾਰ ਇਹ ਤਾਂ ਡੁੱਲ ਗਈ ਹੁਣ, ਵੀ ਇਹਨੂੰ ਮੈਂ ਚਾਦਰ ਦੇ ਵਿੱਚੋਂ ਚੱਕ ਕੇ ਕੱਪ ਦੇ ਵਿੱਚ ਵਾਪਸ ਤਾਂ ਪਾ ਨਹੀਂ ਸਕਦਾ, ਹੁਣ ਕਰਨਾ ਕੀ ਆ? ਹੁਣ ਇਹੀ ਸੀ ਕਿ ਚਾਦਰ ਚੱਕੋ, ਜੋ ਵੀ ਹੁਣ ਚਾਹ ਡੁੱਲਣ ਤੋਂ ਬਾਅਦ ਕੀ ਕਰਨਾ ਹੁੰਦਾ ਬਸ ਸਾਫ਼ ਸਫਾਈ ਕਰੋ। ਕੱਪ ਜਿਹੜਾ ਖਾਲੀ ਹੋ ਚੁੱਕਿਆ ਸੀ, ਸਾਰੀ ਇੰਨੀ ਕੁ ਚਾਹ ਵੀ ਨਹੀਂ ਬਚੀ, ਸਾਰੀ ਡੁੱਲ ਗਈ। ਉਹ ਜਾ ਕੇ ਮੈਂ ਕੱਪ ਰਸੋਈ 'ਚ ਰੱਖਿਆ, ਚਾਦਰ ਚੁੱਦਰ ਸੈੱਟ ਕੀਤੀ, ਫਰਸ਼ 'ਤੇ ਥੋੜ੍ਹੀ ਜਿਹੜੀ ਚਾਹ ਡੁੱਲੀ ਸੀ ਉਹ 'ਤੇ ਪੋਚਾ ਮਾਰਿਆ ਅਤੇ ਦੁਬਾਰਾ ਵਾਈਫ ਨੂੰ ਕਿਹਾ ਵੀ ਭਾਈ ਹੋਰ ਚਾਹ ਬਣਾ ਦੇ, ਅਤੇ ਹੋਰ ਨਵੀਂ ਚਾਹ ਬਣਾ ਕੇ ਫਿਰ ਮੈਂ ਪੂਰਾ ਅਲਰਟ ਹੋ ਕੇ ਚਾਹ ਨੂੰ ਹੱਥ ਲਾਇਆ, ਚਾਹ ਨੂੰ ਟੇਬਲ 'ਤੇ ਰੱਖਿਆ ਅਤੇ ਪੂਰਾ ਸਾਵਧਾਨ ਹੋ ਕੇ ਹੁਣ ਮੈਂ ਚਾਹ ਪੀ ਰਿਹਾ ਸੀ ਕਿ ਜਿਹੜੀ ਗਲਤੀ ਪਹਿਲਾਂ ਹੋ ਗਈ ਉਹ ਦੁਬਾਰਾ ਨਾ ਹੋ ਜਾਵੇ, ਮੇਰੀ ਚਾਹ ਦੁਬਾਰਾ ਨਾ ਡੁੱਲ ਜੇ। ਸੋ ਜ਼ਿੰਦਗੀ ਦੇ ਵਿੱਚ ਵੀ ਆਪਾਂ ਨੂੰ ਇੱਦਾਂ ਹੀ ਕਰਨ ਦੀ ਲੋੜ ਆ। ਜੋ ਚੀਜ਼ ਹੋ ਗਈ ਉਹ ਆਪਾਂ ਮੋੜ ਨਹੀਂ ਸਕਦੇ, ਪਿਛਲਾ ਜਿਹੜਾ ਸਮਾਂ ਆਪਾਂ ਵਾਪਸ ਨਹੀਂ ਲਿਆ ਸਕਦੇ। ਆਪਣੇ ਕੋਲ ਕੋਈ ਵੀ ਇਹੋ ਜਿਹਾ ਜਾਦੂ ਨਹੀਂ ਹੈਗਾ ਕਿ ਅਸੀਂ ਜੋ ਗਲਤੀ ਹੋ ਗਈ ਉਸ ਤੋਂ ਪਿੱਛੇ ਵਾਲੇ ਸਮੇਂ 'ਚ ਜਾ ਕੇ ਉਹ 'ਚ ਸੁਧਾਰ ਕਰਕੇ ਅਤੇ ਉਹ ਜਿਹੜਾ ਸਮਾਂ ਵਾ ਆਪਣੇ ਹਿਸਾਬ ਨਾਲ ਚਲਾ ਸਕੀਏ। ਨਹੀਂ, ਕਿਸੇ ਕੋਲ ਇਸ ਦੁਨੀਆ 'ਤੇ ਨਾ ਪਹਿਲਾਂ ਕਦੇ ਪਾਵਰ ਸੀ, ਨਾ ਅੱਜ ਆ, ਨਾ ਕਦੇ ਪਾਵਰ ਕਿਸੇ ਕੋਲ ਹੋਣੀ ਆ, ਨਾ ਮਿਲਣੀ ਆ ਕਿਸੇ ਨੂੰ ਇਹ ਪਾਵਰ। ਸੋ ਆਪਾਂ ਸਿਰਫ ਇਹ ਪਾਵਰ ਯੂਜ਼ ਕਰ ਸਕਦੇ ਹਾਂ, ਜੋ ਹੋ ਗਿਆ ਉਹ ਬਦਲਣਾ ਨਹੀਂ। ਹੁਣ ਜੋ ਸਾਡੇ ਹੱਥ ਆ ਉਹ ਕੀ ਕਰੀਏ ਆਪਾਂ? ਜਿੱਦਾਂ ਵੀ ਪਿਛਲੀ ਕੋਈ ਵੀ ਗਲਤੀ ਆ ਉਹ 'ਤੇ ਕਾਟਾ ਮਾਰ ਦਿਓ ਕਿ ਆਉਣ ਵਾਲੇ ਸਮੇਂ ਦੇ ਵਿੱਚ ਮੈਂ ਕੁਝ ਵੀ ਇਹੋ ਜਿਹਾ ਨਹੀਂ ਕਰਨਾ, ਜਾਂ ਉਸ ਗਲਤੀ ਤੋਂ ਆਪਾਂ ਸਿੱਖਣਾ ਵਾ ਕਿ ਉਹ ਗਲਤੀ ਕਿਉਂ ਹੋਈ, ਉਹ ਗਲਤੀ ਦੇ ਨਾਲ ਮੈਨੂੰ ਕੀ ਨੁਕਸਾਨ ਹੋਇਆ। ਉਹ ਸਾਰਾ ਕੁਝ ਸੁਧਾਰ ਕਰਕੇ ਆਪਣੇ ਵਰਤਮਾਨ 'ਤੇ ਅਪਲਾਈ ਕਰੋ। ਵਰਤਮਾਨ 'ਤੇ ਅਪਲਾਈ ਕਰੋਗੇ ਤਾਂ ਤੁਹਾਡਾ ਜਿਹੜਾ ਫਿਊਚਰ ਆ ਉਹ ਆਟੋਮੈਟਿਕ ਚੰਗਾ ਹੋ ਜਾਣਾ। ਠੀਕ ਆ ਜੀ, ਇਹ ਤਾਂ ਹੋ ਗਈ ਪਹਿਲੀ ਗੱਲ ਕਿ ਪਾਸਟ ਦੀ ਜਿਹੜੀ ਆਪਾਂ ਗੱਲ, ਹੁਣ ਵਰਤ ਸੌਰੀ ਭਵਿੱਖ ਦੀ ਜਿਹੜੀ ਗੱਲ ਕਰਨੀ ਆ। ਕਈ ਲੋਕਾਂ ਨੂੰ ਭਵਿੱਖ ਨਹੀਂ ਜਿਉਣ ਦਿੰਦਾ, ਉਹਨਾਂ ਨੂੰ ਇਹ ਚਿੰਤਾ ਖਾਈ ਜਾਂਦੀ ਆ ਕਿ ਸਮਾਂ ਬੜਾ ਖਰਾਬ ਆ, ਖਰਚੇ ਬਹੁਤ ਜ਼ਿਆਦਾ ਨੇ, ਮਹਿੰਗਾਈ ਬਹੁਤ ਵਧੀ ਜਾਂਦੀ ਆ, ਆਪਾਂ ਇੱਥੇ ਰਹੀਏ ਜਾਂ ਦੁਨੀਆ ਦੇ ਕਿਸੇ ਵੀ ਕੋਨੇ 'ਚ ਜਾਈਏ ਜ਼ਿੰਦਗੀ ਸੌਖੀ ਨਹੀਂ ਆ। ਆਪਾਂ ਇੰਨੀਆਂ ਕੁ ਜਿਹੜੀਆਂ ਆਪਣੀਆਂ ਲੋੜਾਂ ਵਧਾ ਚੁੱਕੇ ਆ ਕਿ ਸਾਨੂੰ ਉਹ ਜਿਉਣ ਨਹੀਂ ਦਿੰਦੀਆਂ ਕਿ ਸਾਡੇ ਜਿਹੜੇ ਬੱਚੇ ਨੇ ਉਹ ਕੀ ਕਰਨਗੇ, ਉਹਨਾਂ ਨੂੰ ਪੜ੍ਹਾ ਲਿਖਾ ਕੇ ਕੋਈ ਫਾਇਦਾ ਹੋ ਰਿਹਾ? ਅਸੀਂ ਜੇ ਪੜ੍ਹ ਲਿਖ ਕੇ ਸਾਡਾ ਨਹੀਂ ਚੱਜ ਨਾਲ ਕੁਝ ਬਣਿਆ ਵੀ ਸਾਡੇ ਬੱਚੇ ਕੀ ਕੁਝ ਕਰ ਪਾਉਣਗੇ। ਇਹ ਚਿੰਤਾਵਾਂ ਬਹੁਤ ਸਾਰੇ ਲੋਕਾਂ ਨੂੰ ਖਾ ਰਹੀਆਂ ਨੇ, ਸਾਰਿਆਂ ਨੂੰ ਨਹੀਂ ਖਾ ਰਹੀਆਂ ਪਰ ਬਹੁਤ ਸਾਰੇ ਲੋਕਾਂ ਨੂੰ ਖਾ ਰਹੀਆਂ ਨੇ।
ਸੋ ਦੋਸਤੋ ਦੇਖੋ, ਇਹ ਚੀਜ਼ਾਂ ਸੋਚ ਸੋਚ ਕੇ ਆਪਣਾ ਜਿਹੜਾ ਪ੍ਰੈਜ਼ੈਂਟ ਖਰਾਬ ਕਰਨ ਦਾ ਕੋਈ ਫਾਇਦਾ ਨਹੀਂ। ਉਹ ਬੈਠਾ, ਉਹਨੂੰ ਸਾਰਿਆਂ ਦੀ ਫਿਕਰ ਆ। ਜਿਹੜੇ ਦੌਰ ਆ ਉਹ ਬਦਲਦੇ ਰਹਿੰਦੇ ਨੇ। ਜ਼ਰੂਰੀ ਨਹੀਂ ਕਿ ਅੱਜ ਬੇਰੁਜ਼ਗਾਰੀ ਆ ਤੇ ਕੱਲ੍ਹ ਨੂੰ ਉਹ ਬੇਰੁਜ਼ਗਾਰੀ ਵਧੂਗੀ, ਕੋਈ ਹੋਰ ਰਿਸੋਰਸਿਸ ਪੈਦਾ ਹੋ ਸਕਦੇ ਨੇ। ਪੋਜ਼ੀਟਿਵ ਰਹਿਣਾ ਸਿੱਖੋ। ਉਹ ਫਿਕਰਾਂ ਦੇ ਵਿੱਚ ਤੁਸੀਂ ਅੱਜ ਨੂੰ ਖਰਾਬ ਕਰ ਲੈਣਾ। ਉਹ ਸੋਚਣ ਦੀ ਬਜਾਏ ਆਪਾਂ ਅੱਜ ਨੂੰ ਕਿਉਂ ਨਾ ਇਹ ਇੱਦਾਂ ਬਣਾਉਣ ਦੀ ਕੋਸ਼ਿਸ਼ ਕਰੀਏ ਕਿ ਰਿਸੋਰਸਿਸ ਆਪ ਪੈਦਾ ਕਰੀਏ, ਅਸੀਂ ਆਪਣੇ ਬੱਚਿਆਂ ਨੂੰ ਕੁਝ ਇਹੋ ਜਿਹਾ ਇੱਕ ਅਵੇਲੇਬਲ ਚੀਜ਼ ਕਰਾਉਣ ਦੀ ਕੋਸ਼ਿਸ਼ ਕਰੀਏ ਕਿ ਉਹ ਜੇ ਪੜ੍ਹ ਲਿਖ ਕੇ ਨੌਕਰੀ ਨਾ ਵੀ ਲੱਗੇ ਤੇ ਅਸੀਂ ਉਹਨਾਂ ਨੂੰ ਕੋਈ ਵਪਾਰ ਭਾਵੇਂ ਛੋਟਾ ਜਿਹਾ ਸੈੱਟ ਕਰਕੇ ਦਈਏ। ਉਹਦੇ ਬਾਰੇ ਸੋਚੀਏ ਅੱਜ, ਤੇ ਬਹੁਤ ਸਾਰੇ ਲੋਕ ਸੋਚ ਵੀ ਰਹੇ ਨੇ, ਚੰਗੀ ਗੱਲ ਆ। ਸੋ ਇਹੋ ਜਿਹਾ ਹੋਰ ਬਹੁਤ ਕੁਝ ਕੀਤਾ ਜਾ ਸਕਦਾ ਬਜਾਏ ਇਹਦੇ ਕਿ ਆਪਾਂ ਚਿੰਤਾਵਾਂ ਦੇ ਵਿੱਚ ਡੁੱਬੀਏ ਤੇ ਆਪਣਾ ਅੱਜ ਖਰਾਬ ਕਰੀ ਜਾਈਏ। ਇੱਦਾਂ ਦੀਆਂ ਹੋਰ, ਇਹ ਤਾਂ ਮੈਂ ਤੁਹਾਨੂੰ ਚਲੋ ਇੱਕ ਕਰੀਅਰ ਦੀ ਗੱਲ ਕੀਤੀ ਨਾ, ਹੋਰ ਰਿਸ਼ਤਿਆਂ ਨੂੰ ਲੈ ਕੇ ਵੀ ਬਹੁਤ ਇੱਕ ਡਰ ਬੈਠਾ ਹੋਇਆ ਲੋਕਾਂ ਦੇ ਵਿੱਚ। ਲੋਕਾਂ ਨੂੰ ਲੱਗਦਾ ਵੀ ਅੱਜ ਆਹ ਰਿਸ਼ਤਾ ਮੇਰੇ ਨਾਲ ਆ, ਭਵਿੱਖ ਦੇ ਵਿੱਚ ਪਤਾ ਨਹੀਂ ਹੋਣਾ ਜਾਂ ਨਹੀਂ ਹੋਣਾ, ਜਾਂ ਅੱਜ ਉਹ ਬੰਦਾ ਜੀ ਮੇਰਾ ਸਾਥ ਦੇ ਰਿਹਾ, ਪਤਾ ਨਹੀਂ ਮੈਨੂੰ ਛੱਡ ਨਾ ਜਾਵੇ। ਇਹ ਇੱਕ ਭਵਿੱਖ ਦਾ ਡਰ ਆ। ਯਾਰ ਜੇ ਛੱਡ ਗਿਆ ਤਾਂ ਛੱਡ ਗਿਆ, ਤੁਸੀਂ ਆਪ ਹੀ ਇਕੱਲੇ ਬਹੁਤ ਹੋ, ਪਰਮਾਤਮਾ ਤੇ ਇੱਕ ਤੁਸੀਂ, ਇਹ ਦੋ ਜੇ ਤੁਹਾਡੇ ਨਾਲ ਜ਼ਿੰਦਗੀ 'ਚ ਲੋਕ ਹੈਗੇ ਨੇ, ਇੱਕ ਤੁਹਾਡਾ ਆਪਣਾ ਆਪ ਤੇ ਇੱਕ ਉਹ ਉੱਪਰ ਵਾਲਾ ਨੀਲੀ ਛਤਰੀ ਵਾਲਾ। ਤੁਹਾਨੂੰ ਕਿਸੇ ਤੋਂ ਵੀ ਡਰਨ ਦੀ ਲੋੜ ਨਹੀਂ। ਇਸ ਦੁਨੀਆ ਦੇ ਵਿੱਚ ਤੁਸੀਂ ਬਹੁਤ ਚੰਗੀ ਜ਼ਿੰਦਗੀ ਬਤੀਤ ਕਰ ਸਕਦੇ ਹੋ। ਸੋ ਕਿਸੇ ਵੀ ਤਰ੍ਹਾਂ ਦੀਆਂ ਜਿਹੜੀਆਂ ਟੈਨਸ਼ਨਾਂ, ਸਟ੍ਰੈਸ, ਡਿਪਰੈਸ਼ਨ, ਉਹਨਾਂ ਨੂੰ ਦੂਰ ਕਰੋ, ਅੱਜ ਨੂੰ ਇੰਜੋਏ ਕਰੋ। ਨਾ ਪਾਸਟ ਨੂੰ ਲੈ ਕੇ ਕੋਈ ਪਛਤਾਵਾ, ਨਾ ਆਉਣ ਵਾਲੇ ਭਵਿੱਖ ਦੀ ਚਿੰਤਾ। ਹਾਂ, ਇੱਕ ਗੱਲ ਮੈਂ ਜ਼ਰੂਰ ਕਹਿਣੀ ਚਾਹੂੰਗਾ, ਕਈਆਂ ਦੇ ਮਾਈਂਡ 'ਚ ਚੱਲਦਾ ਹੋਊਗਾ ਵੀ ਚਿੰਤਾ ਕਿਉਂ ਨਾ ਕਰੀਏ, ਆਉਣ ਵਾਲੇ ਕੱਲ੍ਹ ਦੀ ਚਿੰਤਾ ਕਰਾਂਗੇ ਤਾਂ ਤਾਂ ਹੀ ਅੱਜ ਕੁਝ ਪ੍ਰੈਜ਼ੈਂਟ ਦੇ ਵਿੱਚ ਕਰ ਪਾਵਾਂਗੇ। ਜ਼ਰੂਰ ਚਿੰਤਾ ਕਰੋ। ਚਿੰਤਾ ਇਸ ਲਹਿਜੇ ਨਾਲ ਨਹੀਂ ਕਰਨੀ ਕਿ ਤੁਸੀਂ ਆਪਣੇ ਆਪ ਨੂੰ ਬਿਮਾਰੀਆਂ ਲਾ ਲਓ, ਕਿ ਉਹਨੂੰ ਹਰ ਸਮੇਂ ਉਹਨੂੰ ਹੀ ਸੋਚੀ ਜਾਣਾ। ਚਿੰਤਾ ਜ਼ਰੂਰ ਜਿੰਨੀ ਕੁ ਕਰਨੀ ਚਾਹੀਦੀ ਆ ਓਨੀ ਕੁ ਕਰੋ, ਲੋੜ ਤੋਂ ਵੱਧ ਨਾ ਕਰੋ। ਇਹਨਾਂ ਗੱਲਾਂ ਦੇ ਨਾਲ ਹੀ ਅੱਜ ਦੀ ਵੀਡੀਓ ਇੱਥੇ ਸਮਾਪਤ ਕਰਦਾ। ਮੈਂ ਦੇਖ ਰਿਹਾ ਵੀਡੀਓ ਫੇਰ ਲੰਬੀ ਹੋ ਰਹੀ ਆ ਤੇ ਲੋਕ ਹੁਣ ਕਹਿਣ ਲੱਗ ਗਏ ਵੀ ਤੁਹਾਡੀਆਂ ਵੀਡੀਓਜ਼ ਲੰਬੀਆਂ ਜਾ ਰਹੀਆਂ ਨੇ, ਸ਼ਾਰਟ 'ਚ ਰੱਖੋ, ਤੇ ਤਾਂ ਵੀ ਸਮਾਂ ਜਿਹੜਾ ਵਾ ਉਹ ਠੀਕ ਠਾਕ ਹੁੰਦਾ ਸਾਡੇ ਕੋਲ ਸੁਣਨੇ ਦਾ। ਸੋ ਤੁਹਾਡੀ ਗੱਲ ਤੇ ਵੀ ਆਪਾਂ ਜ਼ਰੂਰ ਗੌਰ ਕਰਾਂਗੇ। ਅਗਲੀ ਵੀਡੀਓ ਬਹੁਤ ਜਲਦੀ ਲੈ ਕੇ ਹਾਜ਼ਰ ਹੁੰਨਾ।